ਸਾਗਰ ਦੇ ਵਿੱਚ ਲਹਿਰਾਂ ਨੇ, ਸੰਸਾਰ ਦੇ ਸਮੱਸਿਆਵਾਂ ਨੇ, ਹਰ ਵਕਤ ਲਹਿਰਾਂ ਨੇ ਸੰਸਾਰ ਦੇ ਵਿੱਚ, ਹਰ ਵਕਤ ਸੰਸਾਰ ਦੇ ਸਮੱਸਿਆਵਾਂ ਨੇ। ਲਹਿਰਾਂ ਤੋਂ ਖਾਲੀ ਸਾਗਰ ਨਹੀਂ ਆਉਂਦਾ, ਸਮੱਸਿਆਵਾਂ ਤੋਂ ਰਹਿਤ ਸੰਸਾਰ ਨਹੀਂ ਆਉਂਦਾ। ਆਪ ਇਤਨੇ ਸਾਰੇ ਬੈਠੇ ਹੋ, ਹਰ ਇੱਕ ਦੀ ਕੋਈ ਨਾ ਕੋਈ ਸਮੱਸਿਆ, ਸਰੀਰਕ ਸਮੱਸਿਆ ਹੋਵੇਗੀ, ਰੋਗ ਹੋਵੇਗਾ, ਮਾਨਸਿਕ ਸਮੱਸਿਆ ਹੋਵੇਗੀ, ਕੋਈ ਮਨ ਦੇ ਵਿੱਚ ਪੀੜਾ ਹੋਵੇਗੀ, ਸਮਾਜਿਕ ਸਮੱਸਿਆ ਹੋਵੇਗੀ, ਕੋਈ ਪਰਿਵਾਰ ਦੇ ਵਿੱਚ ਕਲ ਕਲੇਸ਼ ਹੋਵੇਗਾ, ਆਰਥਿਕ ਸਮੱਸਿਆ ਹੋਵੇਗੀ, ਰੋਜ਼ਗਾਰ ਧਨ ਦੀ ਕਮੀ ਹੋਵੇਗੀ, ਜਾਂ ਫਿਰ ਕੋਈ ਧਾਰਮਿਕ ਸਮੱਸਿਆ ਹੋਵੇਗੀ। ਉੱਠਦਾ ਹੈ ਅੰਮ੍ਰਿਤ ਵੇਲੇ, ਜਪ ਕਰਦਾ ਹੈ, ਤਪ ਕਰਦਾ ਹੈ, ਮਨ ਜੁੜਦਾ ਨਹੀਂ, ਔਖਾ ਹੈ, ਰਸ ਬਣਦਾ ਨਹੀਂ, ਤੋ ਕਹਿੰਦਾ ਹੈ ਕੀ ਕਰਾਂ, ਕੋਈ ਧਾਰਮਿਕ ਸਮੱਸਿਆ ਹੈ। ਲਹਿਰਾਂ ਤੋਂ ਰਹਿਤ ਸਾਗਰ ਨਹੀਂ ਆਉਂਦਾ, ਸਮੱਸਿਆਵਾਂ ਤੋਂ ਰਹਿਤ ਸੰਸਾਰ ਨਹੀਂ ਆਉਂਦਾ। ਲਾਜ਼ਮੀ ਜੋ ਜੀਵਦਾ ਜਾਗਦਾ ਮਨੁੱਖ ਹੈ ਸਮੱਸਿਆਵਾਂ ਦੇ ਚ ਰਹੇਗਾ। ਇੱਕ ਆਲਮ ਦਾ ਬੜਾ ਸੋਹਣਾ ਕਥਨ ਹੈ, ਐ ਬੰਦੇ ਸ਼ਾਂਤੀ ਲੱਭਣੀ ਹੈ, ਕਬਰਿਸਤਾਨ ਦੇ ਚਲਾ ਜਾ, ਸ਼ਾਂਤੀ ਹੈ, ਸਕੂਨ ਹੈ। ਜੀਵਦਾ ਜਾਗਦਾ ਮਨੁੱਖ ਤੇ ਸਮੱਸਿਆਵਾਂ ਜੀਵਦਾ ਹੈ। ਜਿਹੜੀ ਬੇੜੀ ਸਾਗਰ ਦੇ ਚ ਹੈ, ਉਹਦੇ ਨਾਲ ਤੇ ਲਹਿਰਾਂ ਟਕਰਾਂਦੀਆਂ ਨੇ, ਲਹਿਰਾਂ ਤੇ ਹੋਣਗੀਆਂ। ਜੋ ਸੰਸਾਰ ਸਾਗਰ ਦੇ ਚ ਹੈ, ਜ਼ਿੰਦਗੀ ਦੀ ਨੌਕਾ, ਉਹਦੇ ਨਾਲ ਕੋਈ ਨਾ ਕੋਈ ਸਮੱਸਿਆ ਤੇ ਟਕਰਾਏਗੀ, ਕੋਈ ਨਾ ਕੋਈ ਸਮੱਸਿਆ ਤੇ ਹੋਵੇਗੀ। ਇਹ ਗੱਲ ਵੱਖਰੀ ਹੈ, ਕੋਈ ਮਨੁੱਖ ਕਬੂਲ ਕਰੇ ਚਾਹੇ ਨਾ ਕਬੂਲ ਕਰੇ, ਹਰ ਇੱਕ ਦੀ ਸਮੱਸਿਆ ਹੈ। ਸਮੱਸਿਆ ਤੋਂ ਰਹਿਤ ਕੋਈ ਵੀ ਨਹੀਂ ਹੈ। ਹਰ ਇੱਕ ਦੇ ਹਿਰਦੇ ਸਵਾਲਾਂ ਨਾਲ ਭਰੇ ਹੋਏ ਨੇ, ਔਰ ਇੰਜ ਕਹਿ ਲਈਏ ਹਰ ਬੰਦਾ ਸਵਾਲੀ ਹੈ, ਹਰ ਬੰਦਾ ਦੁਖੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਤੇ ਸਾਫ਼ ਕਹਿਣਾ ਪਿਆ, ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਬਹੁਤ ਪੁਰਾਣੀ ਗੱਲ ਹੈ, ਦਾਸ ਰਿਸ਼ੀਕੇਸ਼ ਦੇ ਅਸਥਾਨ ਗੁਰਦੁਆਰੇ ਦੇ ਵਿੱਚ, ਪ੍ਰਾਚੀਨ ਗੁਰਦੁਆਰੇ 'ਚ ਕਥਾ ਕਰ ਰਿਹਾ ਸੀ। ਲੜੀਵਾਰ ਕਥਾ ਦੇ ਵਿੱਚ ਇਹ ਸ਼ਬਦ ਸੀ, ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ।
ਸਰੋਤਿਆਂ ਵਿੱਚ ਇੱਕ ਬੜਾ ਦਾਰਸ਼ਨਿਕ ਚਿੰਤਕ ਲਿਖਾਰੀ ਔਰ ਭਗਵਾ ਵੇਸ਼ ਧਾਰਨ ਕੀਤੇ ਇੱਕ ਸਾਧੂ ਬੈਠਾ ਸੀ। ਕਥਾ ਦੀ ਸਮਾਪਤੀ ਤੋਂ ਬਾਅਦ ਕਹਿਣ ਲਗਾ, ਜਾਪਦਾ ਹੈ ਗੁਰੂ ਨਾਨਕ ਨੇ ਦੁੱਖ ਹੀ ਦੁੱਖ ਵੇਖਿਆ, ਨਾਨਕ ਦੁਖੀਆ ਸਭ ਸੰਸਾਰ। ਨਹੀਂ, ਸੰਸਾਰ ਵਿੱਚ ਸੁੱਖ ਵੀ ਹੈ, ਸੰਸਾਰ ਵਿੱਚ ਖੇੜੇ ਵੀ ਨੇ, ਸੰਸਾਰ ਵਿੱਚ ਖੁਸ਼ੀਆਂ ਵੀ ਨੇ, ਸੰਸਾਰ ਵਿੱਚ ਆਨੰਦ ਵੀ ਹੈ। ਇਹ ਅਤਕਥਨੀ ਹੈ। ਇਹ ਗੁਰੂ ਨਾਨਕ ਨੇ ਗੱਲ ਵਧਾ ਕੇ ਕਹਿ ਦਿੱਤੀ ਹੈ। ਔਰ ਇਸ ਨੂੰ ਸਾਹਿਤਿਕ ਦੁਨੀਆ ਵਿੱਚ, ਕਾਵਿ ਕਲਾ ਦੇ ਸ਼ਾਇਰਾਨਾ ਜੋ ਹੈ ਆਲਮਾਨਾ ਅੰਦਾਜ਼ ਦੇ ਵਿੱਚ ਇਸ ਨੂੰ ਕਹਿੰਦੇ ਨੇ ਅਤੀ ਉਪਮਾ ਅਲੰਕਾਰ। ਗੱਲ ਨੂੰ ਵਧਾ ਕੇ ਬਿਆਨ ਕਰਨਾ, ਇਹ ਵੀ ਇੱਕ ਅਲੰਕਾਰ ਹੈ, ਇਹ ਵੀ ਇੱਕ ਗਹਿਣਾ ਹੈ। ਜੈਸੇ ਕਿਸੇ ਦੇ ਖੂਬਸੂਰਤ ਚਿਹਰੇ ਨੂੰ ਦੇਖ ਕੇ ਕਹਿ ਦੇਣਾ ਇਹ ਤੇ ਚੰਨ ਵਰਗਾ ਹੈ, ਅਤੀ ਉਪਮਾ ਅਲੰਕਾਰ। ਜੇ ਵਾਕਈ ਚੰਨ ਵਰਗਾ ਹੈ ਤਾਂ ਘਰ ਦੇ ਵਿੱਚ ਬੱਤੀ ਨਾ ਜਗਾਈਏ ਤੇ ਮੁਖੜੇ ਤੋਂ ਹੀ ਚਾਨਣਾ ਬਣਿਆ ਰਹੇ। ਇਹ ਦੰਦ ਤੇ ਮੋਤੀਆਂ ਵਰਗੇ ਨੇ, ਅਤੀ ਉਪਮਾ ਅਲੰਕਾਰ। ਇਹ ਸਾਹਿਤਿਕ ਦੁਨੀਆ ਦੇ ਵਿੱਚ ਆਦਿ ਕਾਲ ਤੋਂ ਸ਼ਾਇਰ ਲੋਕ, ਕਵੀ ਲੋਕ ਅਤੀ ਉਪਮਾ ਅਲੰਕਾਰ ਦੀ ਵਰਤੋਂ ਕਰਦੇ ਰਹੇ ਨੇ। ਮੈਨੂੰ ਕਹਿਣ ਲੱਗੇ, ਗੁਰੂ ਨਾਨਕ ਦੇਵ ਜੀ ਮਹਾਰਾਜ ਸੰਤ ਨੇ, ਅਵਤਾਰ ਨੇ, ਪਰ ਸ਼ਾਇਰ ਵੀ ਤੇ ਨੇ ਨਾ, ਕਵੀ ਨੇ। ਤੋ ਕਵੀ ਅਲੰਕਾਰ ਦੀ ਵਰਤੋਂ ਕਰਦੇ ਨੇ। ਗੁਰੂ ਨਾਨਕ ਨੇ ਵਰਤੋਂ ਕੀਤੀ, ਅਤੀ ਉਪਮਾ ਅਲੰਕਾਰ ਹੈ। ਸਾਰਾ ਜਗਤ ਦੁਖੀ ਨਹੀਂ ਹੈ, ਸਾਰਾ ਸੰਸਾਰ ਦੁਖੀ ਨਹੀਂ ਹੈ। ਠੀਕ ਹੈ, ਬਹੁ ਗਿਣਤੀ ਦੁਖੀ ਹੋ ਸਕਦੀ ਹੈ, ਪਰ ਇਹ ਕਹਿ ਦੇਣਾ ਨਾਨਕ ਦੁਖੀਆ ਸਭ ਸੰਸਾਰ, ਇਹ ਅਤੀ ਉਪਮਾ ਅਲੰਕਾਰ ਹੈ। ਮੈਂ ਕਿਹਾ ਨਹੀਂ, ਇਹ ਸਤ ਬਚਨ ਹੈ, ਇਹ ਅੰਮ੍ਰਿਤਮਈ ਬਚਨ ਹੈ ਔਰ ਇਹ ਅਤੀ ਉਪਮਾ ਅਲੰਕਾਰ ਨਹੀਂ ਹੈ। ਮੈਨੂੰ ਕਹਿਣ ਲਗਾ, ਮਸਕੀਨ ਜੀ, ਜੇ ਮੈਂ ਤੁਹਾਨੂੰ ਸੁੱਖ ਦਾ ਸਰੂਪ ਦਿਖਾ ਦਿਆਂ, ਆਨੰਦ ਦੀ ਤਸਵੀਰ ਦਿਖਾ ਦਿਆਂ, ਖੇੜੇ ਤੇ ਖੁਸ਼ੀਆਂ ਦੀ ਮੂਰਤੀ ਦਿਖਾ ਦਿਆਂ, ਫਿਰ ਤੇ ਤੁਸੀਂ ਕਬੂਲ ਕਰੋਗੇ ਕਿ ਅਤੀ ਉਪਮਾ ਅਲੰਕਾਰ ਹੈ, ਗੁਰੂ ਨਾਨਕ ਨੇ ਗੱਲ ਵਧਾ ਕੇ ਆਖੀ ਹੈ। ਮੈਂ ਕਿਹਾ ਮਿੱਤਰਾ, ਇੱਥੇ ਤੱਕ ਨੌਬਤ ਨਹੀਂ ਆਏਗੀ। ਸਿਰਫ ਮੈਂ ਸ਼ਰਧਾ ਕਰਕੇ ਨਹੀਂ ਕਹਿ ਰਿਹਾ, ਬਲਕਿ ਮੇਰਾ ਪੂਰਨ ਭਰੋਸਾ ਹੈ ਗੁਰੂ ਨਾਨਕ ਦੇ ਕੰਠ ਤੋਂ ਜੋ ਵਾਕ ਨਿਕਲਨੇ ਨੇ ਉਹ ਖਸਮ ਦੇ ਬੋਲ ਨੇ, ਅੰਮ੍ਰਿਤਮਈ ਬੋਲ ਨੇ, ਇਹ ਅਤੀ ਉਪਮਾ ਅਲੰਕਾਰ ਨਹੀਂ ਨੇ।
ਕਹਿਣ ਲੱਗੇ, ਕੱਲ ਮੈਂ ਤੁਹਾਨੂੰ ਫਿਰ ਸੁੱਖ ਦਾ ਸਰੂਪ ਦਿਖਾਵਾਂਗਾ। ਚਲਾ ਗਿਆ। ਉਹ ਦਿਨ ਤੇ ਉਹ ਰਾਤ ਵੀ ਮੇਰੀ ਬੜੀ ਬੇਚੈਨੀ ਨਾਲ ਲੰਘੀ। ਮੈਂ ਕਿਹਾ ਪਤਾ ਨਹੀਂ ਕੀ ਦਿਖਾਵੇਗਾ, ਕੀ ਲਿਆਵੇਗਾ, ਉਹ ਕੀ ਹੋਵੇਗੀ ਚੀਜ਼। ਦਿਨ ਭਰ ਮੈਂ ਸੋਚਾਂ ਚ ਰਿਹਾ, ਜੇ ਮੇਰੇ ਕੋਲ ਨਾ ਜਵਾਬ ਬਣਿਆ ਫਿਰ। ਔਰ ਰਾਤ ਨੂੰ ਤੇ ਅੰਦਰੋਂ ਅਰਦਾਸ ਵੀ ਨਿਕਲੀ, ਹੇ ਪਾਤਸ਼ਾਹ ਤੂੰ ਲੱਜਾ ਰੱਖੀ ਆਪਣੀ ਬਿਰਦ ਬਾਣੇ ਦੀ, ਬੋਲ ਤੇਰੇ ਨੇ, ਬਚਨ ਤੇਰੇ ਨੇ, ਔਰ ਤੇਰੇ ਬੋਲਾਂ ਤੇ ਮੈਂ ਇਹ ਦਾਅਵਾ ਕੀਤਾ, ਇਹ ਅਤਕਥਨੀ ਨਹੀਂ ਹੈ, ਇਹ ਅਤੀ ਉਪਮਾ ਅਲੰਕਾਰ ਨਹੀਂ ਹੈ, ਇਹ ਸਤ ਬਚਨ ਨੇ, ਇਹ ਅੰਮ੍ਰਿਤਮਈ ਬਚਨ ਨੇ। ਦੂਸਰੇ ਦਿਨ ਇਹ ਗੁਰਦੁਆਰੇ ਆਇਆ ਔਰ ਉਸ ਮਹਾਪੁਰਸ਼ ਦੇ ਹੱਥ ਦੇ ਵਿੱਚ ਗੁਲਾਬ ਦੇ ਫੁੱਲਾਂ ਦਾ ਖਿੜਿਆ ਹੋਇਆ ਗੁਲਦਸਤਾ ਸੀ। ਭੇਟ ਨਹੀਂ ਕੀਤਾ ਇਸਨੇ, ਮੱਥਾ ਟੇਕ ਕੇ ਇੱਕ ਪਾਸੇ ਬੈਠ ਗਿਆ ਤੇ ਗੁਲਦਸਤਾ ਕੋਲ। ਕਥਾ ਦੀ ਸਮਾਪਤੀ ਤੋਂ ਬਾਅਦ ਮੈਨੂੰ ਕਹਿਣ ਲੱਗਾ, ਮਸਕੀਨ ਜੀ, ਇਹ ਗੁਲਦਸਤਾ ਤੁਹਾਨੂੰ ਦਿਖਾਈ ਦਿੰਦਾ ਹੈ? ਮੈਂ ਕਿਹਾ ਦਿਖਾਈ ਦਿੰਦਾ। ਗੁਰੂ ਦੀ ਮਿਹਰ ਹੈ, ਅੱਖਾਂ 'ਚ ਹੈ ਜੋਤ। ਕਹਿਣ ਲੱਗੇ ਜੇ ਤੁਹਾਨੂੰ ਇਹ ਫੁੱਲ ਦਿਖਾਈ ਦਿੰਦੇ ਨੇ ਤਾਂ ਫਿਰ ਤੇ ਇਹ ਵੀ ਦਿਖਾਈ ਦਿੰਦਾ ਹੋਵੇਗਾ ਕਿ ਪੱਤੀ ਪੱਤੀ ਮੁਸਕਰਾ ਰਹੀ ਹੈ, ਪੱਤੀ ਪੱਤੀ ਹੱਸ ਰਹੀ ਹੈ, ਪੱਤੀ ਪੱਤੀ ਦੇ ਵਿੱਚ ਖੇੜਾ ਹੈ, ਇੱਕ ਇੱਕ ਪੱਤੀ ਦੇ ਵਿੱਚ ਮਹਿਕ ਹੈ। ਫਿਰ ਤੇ ਇਹ ਵੀ ਦਿਖਾਈ ਦਿੰਦਾ ਹੋਵੇਗਾ। ਮੈਂ ਕਿਹਾ ਹਾਂ, ਵਾਕਈ ਪੱਤੀ ਪੱਤੀ ਮੁਸਕਰਾ ਰਹੀ ਹੈ, ਪੱਤੀ ਪੱਤੀ ਦੇ ਵਿੱਚ ਖੇੜਾ ਹੈ, ਪੱਤੀ ਪੱਤੀ ਦੇ ਵਿੱਚ ਮਹਿਕ ਹੈ। ਤਾਂ ਮੈਨੂੰ ਕਹਿਣ ਲੱਗਾ, ਇਤਨਾ ਖੇੜਾ, ਇਤਨੀ ਮਹਿਕ, ਇਤਨਾ ਸੁਹੱਪਣ, ਕਿਆ ਇਹ ਕਹਿਣਾ ਚੰਗਾ ਲੱਗਦਾ ਹੈ? ਨਾਨਕ ਦੁਖੀਆ ਸਭ ਸੰਸਾਰ। ਐਸੇ ਖੇੜੇ ਦੇ ਆਉਂਦਿਆਂ, ਇਤਨੇ ਸੁਹੱਪਣ ਦੇ ਹੁੰਦਿਆਂ, ਇਤਨੀ ਮਹਿਕ ਦੇ ਹੁੰਦਿਆਂ, ਤੇ ਫਿਰ ਮਨੁੱਖ ਆਖੇ ਨਾਨਕ ਦੁਖੀਆ ਸਭ ਸੰਸਾਰ, ਕਮ ਸੇ ਕਮ ਇਹ ਬਚਨ ਇਹਨਾਂ ਫੁੱਲਾਂ ਤੇ ਤੇ ਪੂਰਾ ਨਹੀਂ ਉਤਰਦਾ। ਮੈਨੂੰ ਕਹਿਣ ਲੱਗਿਆ, ਗੁਰੂ ਨਾਨਕ ਦੇ ਇਹ ਬੋਲ ਇਹਨਾਂ ਫੁੱਲਾਂ ਤੇ ਪੂਰੇ ਨਹੀਂ ਉਤਰਦੇ, ਇਹ ਖਿੜੇ ਹੋਏ ਨੇ, ਇਹ ਨਹੀਂ ਰੋ ਰਹੇ, ਇਹ ਮਹਿਕ ਲੁਟਾ ਰਹੇ ਨੇ, ਇਹ ਸੁਹੱਪਣ ਦੀ ਤਸਵੀਰ ਨੇ। ਕਿਆ ਇਹਨਾਂ ਨੂੰ ਵੇਖ ਕੇ ਜ਼ਬਾਨ ਚੋਂ ਬੋਲ ਨਿਕਲ ਸਕਦੇ ਨੇ, ਨਾਨਕ ਦੁਖੀਆ ਸਭ ਸੰਸਾਰ?
ਮੈਂ ਕਿਹਾ ਮਿੱਤਰਾ, ਕੱਲ ਤੁਸੀਂ ਇਹ ਦਾਅਵਾ ਕੀਤਾ ਸੀ ਕਿ ਮੈਂ ਸੁੱਖ ਦਾ ਸਰੂਪ ਦਿਖਾਵਾਂਗਾ, ਖੇੜੇ ਤੇ ਮੁਸਕਰਾਹਟ ਦੀ ਤਸਵੀਰ ਪੇਸ਼ ਕਰਾਂਗਾ, ਵਾਕਈ ਕੀਤੀ ਹੈ। ਇਹ ਫੁੱਲ ਖਿੜੇ ਹੋਏ ਨੇ, ਮੁਸਕਰਾ ਰਹੇ ਨੇ, ਸੋਹਣੇ ਨੇ, ਮਹਿਕ ਹੈ। ਮੈਂ ਮੰਨਦਾ, ਮੈਂ ਤਸਵੀਰ ਤਸਲੀਮ ਕਰਦਾ, ਇਹ ਸੁੱਖ ਦੀ ਮੂਰਤੀ ਨੇ, ਇਹ ਖੇੜੇ ਦੀ ਤਸਵੀਰ ਹੈ, ਇਹ ਹਾਸੇ ਦਾ ਮੁਜੱਸਮਾ ਹੈ। ਲੇਕਿਨ ਕੱਲ ਤੁਸੀਂ ਵਾਅਦਾ ਕੀਤਾ ਸੀ, ਅੱਜ ਦਿਖਾਇਆ ਖੁਸ਼ੀ ਦਾ ਰੂਪ। ਚੌਵੀ ਘੰਟੇ ਹੋ ਗਏ, ਬਸ ਬਾਰਾਂ ਘੰਟਿਆਂ ਵਾਸਤੇ ਇਹਨਾਂ ਹੀ ਫੁੱਲਾਂ ਨੂੰ ਬਸ ਸਤਿਗੁਰ ਦੀ ਹਜ਼ੂਰੀ 'ਚ ਇੱਥੇ ਹੀ ਰੱਖ ਜਾਓ, ਬਾਕੀ ਗੱਲ ਸ਼ਾਮੀ ਕਰਾਂਗੇ। ਇਹਨਾਂ ਫੁੱਲਾਂ ਦੇ ਸੰਬੰਧ ਵਿੱਚ ਬਾਕੀ ਵਿਚਾਰ ਸ਼ਾਮ ਨੂੰ ਕਰਾਂਗੇ। ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਉਹਦੀਆਂ ਅੱਖਾਂ ਭਰ ਆਈਆਂ, ਕਹਿਣ ਲੱਗੇ ਸ਼ਾਮ ਨੂੰ ਤੇ ਮੁਰਝਾ ਜਾਣਗੇ, ਕੁਮਲਾ ਜਾਣਗੇ। ਤਾਂ ਮੈਂ ਕਿਹਾ ਮੁਰਝਾਣਾ ਕੋਈ ਆਸਮਾਨ ਤੋਂ ਟਪਕੇਗਾ? ਇਸੇ ਖੇੜੇ ਦੇ ਚੋਂ ਹੀ ਮੁਰਝਾਣਾ ਪੈਦਾ ਹੋਵੇਗਾ, ਇਸੇ ਹਾਸੇ ਦੇ ਚੋਂ ਹੀ ਰੋਣਾ ਜਨਮ ਲਵੇਗਾ, ਇਸੇ ਸੁਹੱਪਣ ਦੇ ਵਿੱਚੋਂ ਹੀ ਕੁਰੂਪਤਾ ਪੈਦਾ ਹੋਵੇਗੀ। फूल खिलता है मुरझाने का तखय्युल लेकर, जिसे हंसता हुआ पाओगे वो परेशान होगा। ਬਲਕਿ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਦਾ ਅਧਿਐਨ ਕਰਦਿਆਂ ਤੇ ਇਤਨਾ ਪਤਾ ਚੱਲਦਾ ਹੈ, ਰੋਣੇ ਬੜੇ ਗਹਿਰੇ ਨੇ, ਹਾਸੇ ਉਥਲੇ ਨੇ, ਥੋਥੇ ਨੇ। ਗਮ ਬੜੇ ਗਹਿਰੇ ਨੇ, ਦੁੱਖ ਬੜੇ ਗਹਿਰੇ ਨੇ, ਸੁੱਖ ਖੁਸ਼ੀਆਂ ਇਹ ਥੋਥੀਆਂ ਨੇ, ਉਥਲੇ ਨੇ, ਗਹਿਰੇ ਨਹੀਂ ਨੇ। ਇੱਕ ਉਦਾਹਰਣ, ਕੋਈ ਮਨੁੱਖ ਹੱਸ ਰਿਹਾ ਹੋਵੇ ਤੇ ਉਸ ਨੂੰ ਸਿਰਫ ਇਤਨਾ ਹੀ ਕਹਿ ਦੋ ਨਾ ਹੱਸ, ਹਾਸਾ ਬੰਦ ਹੋ ਜਾਂਦਾ ਹੈ, ਹਾਸਾ ਰੁਕ ਜਾਂਦਾ ਹੈ। ਪਰ ਕੋਈ ਰੋ ਰਿਹਾ ਹੋਵੇ ਕਿਸੇ ਅਜ਼ੀਜ਼ ਅਕਾਰਬ ਵਿਛੋੜੇ ਦੇ ਵਿੱਚ, ਦਸ ਬੰਦੇ ਉਸ ਨੂੰ ਚੁੱਪ ਕਰਾਂਦੇ, ਨਾ ਰੋ, ਨਾ ਰੋ। ਰੋਣਾ ਇੱਕਦਮ ਬੰਦ ਨਹੀਂ ਹੁੰਦਾ, ਵਕਤ ਲੱਗਦਾ ਹੈ, ਸਮਾਂ ਲੱਗਦਾ ਹੈ। ਇਸ ਤੋਂ ਇੱਕ ਗੱਲ ਸਪਸ਼ਟ ਹੋ ਗਈ, ਹਾਸਾ ਗਹਿਰਾ ਨਹੀਂ ਹੈ, ਰੋਣਾ ਬਹੁਤ ਗਹਿਰਾ ਹੈ। ਸੁੱਖ ਗਹਿਰੇ ਨਹੀਂ ਨੇ, ਦੁੱਖ ਬਹੁਤ ਗਹਿਰੇ ਨੇ, ਬਹੁਤ ਗਹਿਰੇ ਨੇ। ਤਦੀ ਤੇ ਇੱਕ ਆਲਮ ਕਹਿੰਦਾ ਹੈ, थमते थमते थमेंगे आंसू, रोना है कोई हंसी नहीं है। ਇਹ ਹਾਸਾ ਥੋੜੀ ਹੈ ਕਿ ਮੈਂ ਇੱਕਦਮ ਰੋਕ ਲਵਾਂ, ਇਹ ਤੇ ਰੋਣਾ ਹੈ, ਸਮਾਂ ਲੱਗੇਗਾ, ਵਕਤ ਲੱਗੇਗਾ। ਦੁੱਖ ਬੜੇ ਗਹਿਰੇ ਨੇ, ਸੁੱਖ ਥੋਥੇ ਨੇ, ਉਥਲੇ ਨੇ। ਤੇ ਜਦ ਦੁੱਖ ਬੜੇ ਗਹਿਰੇ ਨੇ ਤੇ ਹਰ ਬਸ਼ਰ ਦੁਖੀ ਹੈ, ਤੋ ਹਰ ਬਸ਼ਰ ਸਵਾਲੀ ਹੈ। ਗੁਰੂ ਨਾਨਕ ਨੂੰ ਸਵਾਲੀ ਬਣ ਕੇ ਟਕਰੇ ਮੱਕੇ ਦੇ ਹਾਜੀ, ਗੁਰੂ ਨਾਨਕ ਨੂੰ ਸਵਾਲੀ ਬਣ ਕੇ ਮਿਲੇ ਹਰਿਦੁਆਰ ਦੇ ਬ੍ਰਾਹਮਣ, ਬਨਾਰਸ ਦੇ ਪ੍ਰੋਹਤ।
ਗੁਰੂ ਨਾਨਕ ਦੇ ਅੱਗੋਂ ਸਵਾਲੀ ਬਣ ਕੇ ਖੜੇ ਨੇ ਵਕਤ ਦੇ ਹੁਕਮਰਾਨ ਬਾਬਰ, ਵਕਤ ਦੇ ਧਨਵਾਨ ਮਲਕ ਭਾਗੋ। ਔਰ ਗੁਰੂ ਨਾਨਕ ਦੇ ਅੱਗੋਂ ਹੀ ਇਹ ਚੋਟੀ ਦੇ ਸਿੱਧ ਪੁਰਸ਼, ਜਿਨ੍ਹਾਂ ਨੂੰ ਸਿੱਧੀਆਂ ਵੀ ਪ੍ਰਾਪਤ ਸਨ, ਰਿੱਧੀਆਂ ਵੀ ਪ੍ਰਾਪਤ ਸਨ, ਜਗਤ ਜਿਨ੍ਹਾਂ ਦੀ ਪੂਜਾ ਵੀ ਕਰਦਾ ਸੀ, ਇਹ ਸਿੱਧ ਵੀ ਪ੍ਰਸ਼ਨ ਕਰਦੇ ਨੇ। ਔਰ ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਿੱਧ ਗੋਸ਼ਟ, ਸਿੱਧਾਂ ਦੇ ਸਵਾਲ, ਗੁਰੂ ਨਾਨਕ ਦੇ ਜਵਾਬ।